ਕਿ ਬਜ਼ੁਰਗ ਵਿਅਕਤੀ, ਉਹਦੇ ਜਿਹੜੇ ਚਿੱਟੇ ਵਾਲ ਸੀ ਉਹ ਕਾਲੇ ਹੋਣੇ ਸ਼ੁਰੂ ਹੋ ਗਏ। ਦਵਾਈ ਹੈ ਐਗਜ਼ਨਟ੍ਰਿਬ, ਜਿਹੜੀ ਕਿਡਨੀ ਕੈਂਸਰ ਦਾ ਇਲਾਜ ਕਰਨ ਦੇ ਲਈ ਵਰਤੀ ਜਾਂਦੀ ਹੈ। ਇਹ ਪਹਿਲਾ ਕੇਸ ਆ ਇਸ ਦਵਾਈ ਦਾ, ਸਪੈਸ਼ਲੀ ਜਿਹੜੀ ਹੇਅਰ ਰੀਪਿਗਮੈਂਟੇਸ਼ਨ, ਮਤਲਬ ਵਾਲਾਂ ਦਾ ਰੰਗ ਬਦਲਣ ਦਾ ਮਾਮਲਾ। ਪਰ ਨਾਲ ਨਾਲ ਇਹਦੇ ਸਾਈਡ ਇਫੈਕਟ ਵੀ, ਹਾਈ ਬਲੱਡ ਪ੍ਰੈਸ਼ਰ, ਡਾਇਰੀਆ ਜਾਂ ਮਤਲਬ ਕਈ ਉੱਦਾਂ ਦੀਆਂ ਪ੍ਰੋਬਲਮ ਹੋ ਸਕਦੀਆਂ। ਕੈਂਸਰ ਦਾ ਇਲਾਜ ਹੈ ਨਹੀਂਗਾ, ਨਾਮੁਰਾਦ ਬਿਮਾਰੀ ਆ। ਸਭ ਤੋਂ ਵੱਧ ਮੌਤਾਂ ਦੁਨੀਆ ਦੇ ਵਿੱਚ ਕੈਂਸਰ ਦੇ ਨਾਲ ਹੋ ਰਹੀਆਂ। ਬਹੁਤ ਜ਼ਿਆਦਾ ਬਿਮਾਰੀ ਇਹ ਫੈਲੀ ਹੈ। ਇਹਦੇ ਇਲਾਜ ਦੇ ਉੱਤੇ ਵੀ ਵੱਖਰੀਆਂ ਵੱਖਰੀਆਂ ਖੋਜਾਂ ਹੋ ਰਹੀਆਂ। ਹੁਣ ਜਦੋਂ ਇਹਦਾ ਇਲਾਜ ਕੀਤਾ ਜਾ ਰਿਹਾ ਜਾਂ ਕੁਝ ਦਵਾਈਆਂ ਕਰ ਰਹੀਆਂ, ਉਹਦੇ ਨਾਲ ਕੁਝ ਇਹਦੇ ਵਿੱਚ ਉਹ ਸਿੱਧੀ ਮਦਦ ਨਹੀਂ ਮਿਲ ਰਹੀ, ਪਰ ਕੁਝ ਹੋਰ ਗੱਲਾਂ, ਨਤੀਜੇ ਜਿਹੜੇ ਸਾਹਮਣੇ ਆ ਰਹੇ ਆ। ਨਤੀਜਾ ਇੱਕ ਕੀ ਨਿਕਲਿਆ ਕਿ ਬਜ਼ੁਰਗ ਵਿਅਕਤੀ, ਉਹਦੇ ਜਿਹੜੇ ਚਿੱਟੇ ਵਾਲ ਸੀ ਉਹ ਕਾਲੇ ਹੋਣੇ ਸ਼ੁਰੂ ਹੋ ਗਏ। ਕਦੋਂ? ਜਦੋਂ ਉਹਨੂੰ ਕਿਡਨੀ ਕੈਂਸਰ ਸੀ। ਉਹਨੂੰ ਇੱਕ ਐਗਜ਼ਿਟਨਿਬ ਕੋਈ ਦਵਾਈ ਹੈ ਐਗਜ਼ਿਨਟ੍ਰਿਬ, ਜਿਹੜੀ ਕਿਡਨੀ ਕੈਂਸਰ ਦਾ ਇਲਾਜ ਕਰਨ ਦੇ ਲਈ ਵਰਤੀ ਜਾਂਦੀ ਹੈ। ਉਹਦੇ ਕਿਡਨੀ ਕੈਂਸਰ ਦਾ ਇਲਾਜ ਕਰਨ ਦੇ ਲਈ ਜਦੋਂ ਉਹਨੂੰ ਇਹ ਦਵਾਈ ਦਿੱਤੀ ਜਾ ਰਹੀ ਸੀ ਤਾਂ ਉਹਦੇ ਚਿੱਟੇ ਵਾਲ ਮੁੜ ਕੇ ਕਾਲੇ ਹੋਣੇ ਸ਼ੁਰੂ ਹੋ ਗਏ। ਇਹ ਕਈ ਮਹੀਨਿਆਂ ਦੇ ਵਿੱਚ ਹੌਲੀ-ਹੌਲੀ ਹੋਇਆ। ਸੋ ਉਹ ਮਤਲਬ ਇੱਥੋਂ ਅੱਗਿਓਂ ਵਾਲ ਸ਼ੁਰੂ ਹੋ ਕੇ ਤੇ ਪਿੱਛੇ ਤੱਕ ਉਹ ਕਹਿੰਦੇ, ਤੇ ਮੁੜ ਕੇ ਉਹਦੀਆਂ ਮੁੱਛਾਂ ਤੇ ਜਿਹੜਾ ਮਤਲਬ ਕੋਈ ਉਹਨੇ ਹੇਅਰ ਡਾਈ ਯੂਜ਼ ਕਰਨੀ ਕੀਤੀ ਨਹੀਂ ਤੇ ਵਾਲ ਜਿਹੜੇ ਉਹਦੇ ਸਾਰੇ ਸਾਰੇ ਕਾਲੇ ਹੋ ਗਏ। ਇਹ ਕੇਸ ਜਿਹੜਾ ਇਹ ਇੱਕ ਰਿਪੋਰਟ ਪਬਲਿਸ਼ ਹੋਈ ਆ ਪਿਛਲੇ ਮਹੀਨੇ ਜੂਨ ਦੇ ਵਿੱਚ, ਉਦੋਂ ਇਹ ਕੇਸ ਰਿਪੋਰਟ ਕੀਤਾ ਗਿਆ। ਜਿਹੜੀ ਐਗਜ਼ਿਨਟਿਬ ਆ, ਇੱਕ ਕੈਂਸਰ ਦੀ ਡਰੱਗ ਆ ਜਿਹੜੀ ਕੁਝ ਸਿਗਨਲ ਸੈਲਸ ਦੇ ਬਲੌਕ ਕਰਦੀ ਆ ਤੇ ਜਿਹੜਾ ਟਿਊਮਰ ਹੁੰਦਾ ਉਹਦੀ ਗਰੋਥ ਸਲੋ ਹੋ ਜਾਂਦੀ ਆ, ਮਤਲਬ ਜਿੰਨਾ ਤੇਜ਼ੀ ਦੇ ਨਾਲ ਉਹ ਟਿਊਮਰ ਫੈਲਣਾ ਹੁੰਦਾ ਉਹਨੂੰ ਰੋਕ ਦਿੰਦੀ ਆ। ਡਾਕਟਰ ਇਹ ਮੰਨਦੇ ਆ ਕਿ ਇਹਦੇ ਨਾਲ ਜਿਹੜੀ ਮੈਲਾਨਿਨ ਪ੍ਰੋਡਕਸ਼ਨ ਆ, ਮੈਲਾਨਿਨ ਜਿਹੜੇ ਸਾਡੇ ਰੰਗ ਨੂੰ ਕਾਲਾ ਕਰਦੀ ਆ, ਉਹਨੂੰ ਵਧਾ ਦਿੱਤਾ ਤੇ ਵਾਲ ਜਿਹੜੇ ਕਾਲੇ ਹੋਣੇ ਸ਼ੁਰੂ ਹੋ ਗਏ, ਜਾਂ ਮਤਲਬ ਬਲੈਕ ਜਾਂ ਕਹਿ ਲਓ ਬਰਾਊਨ ਜਾਂ ਬਲੌਂਡ, ਜਿਸ ਤਰ੍ਹਾਂ ਦੇ ਵੀ ਹੁੰਦੇ ਆ। ਇਹ ਪਹਿਲਾ ਕੇਸ ਆ ਇਸ ਦਵਾਈ ਦਾ, ਸਪੈਸ਼ਲੀ ਜਿਹੜੀ ਹੇਅਰ ਰੀਪਿਗਮੈਂਟੇਸ਼ਨ, ਮਤਲਬ ਵਾਲਾਂ ਦਾ ਰੰਗ ਬਦਲਣ ਦਾ ਮਾਮਲਾ, ਇਦਾਂ ਦੀ ਦਵਾਈ ਨੇ ਜੇ ਕੋਈ ਕੰਮ ਕੀਤਾ ਹੋਵੇ। ਹੁਣ ਇਹਦੇ ਨਾਲ ਕੈਂਸਰ ਦਾ ਇਲਾਜ ਤਾਂ ਚਲੋ ਚੱਲ ਹੀ ਰਿਹਾ ਸੀ, ਉਹਦੇ ਵਿੱਚ ਇਹਦੀ ਕੋਈ ਹੈਲਪ ਨਹੀਂ, ਪਰ ਵਾਲਾਂ ਦੇ ਰੰਗ ਦੇ ਮਾਮਲੇ ਦੇ ਵਿੱਚ ਕੁਝ ਨਵੀਆਂ ਜਿਹੜੀਆਂ ਖੋਜਾਂ ਨੇ ਉਹ ਹੋ ਗਈਆਂ ਕਿ ਆਪਣੇ ਆਪ ਨੈਚੁਰਲੀ ਤੁਹਾਡੇ ਵਾਲ ਹੋਈ ਕਾਲੇ ਜਾਣ, ਚਿੱਟੇ ਹੋਣ ਹੀ ਨਾ, ਉਹ ਵੀ ਦਵਾਈ ਦੇ ਨਾਲ। ਉਧਰਲੇ ਪਾਸੇ ਨੂੰ ਜਿਹੜੀ ਇੱਕ ਵੱਡੀ ਡਿਵੈਲਪਮੈਂਟ ਦੱਸੀ ਜਾ ਰਹੀ ਹੈ। ਕੈਂਸਰ ਡਰੱਗ ਦੇ ਨਾਲ ਵਾਲਾਂ ਦਾ ਰੰਗ ਬਦਲਣਾ ਕੋਈ ਨਵੀਂ ਗੱਲ ਨਹੀਂ ਹੈ। ਤੀਹ ਪਰਸੈਂਟ ਲੋਕ ਕਿਸੇ ਵੀ ਟ੍ਰੀਟਮੈਂਟ ਦੇ ਨਾਲ ਕੁਛ ਨਾ ਕੁਛ ਉਹਨਾਂ ਦੀ ਸਕਿਨ ਦੇ ਵਿੱਚ, ਜਾਂ ਜਦੋਂ ਉਹ ਕੈਂਸਰ ਦਾ ਇਲਾਜ ਕੀਤਾ ਜਾਂਦਾ, ਚਮੜੀ ਦੇ ਜਾਂ ਵਾਲਾਂ ਦੇ ਰੰਗ ਦੇ ਵਿੱਚ ਤਬਦੀਲੀ ਆਉਂਦੀ ਆ। ਉਹ ਹੁਣ ਜਿਹੜੀ ਇਹ ਡਰੱਗ ਨੂੰ ਇਹ ਬਹੁਤ ਮਹੱਤਵਪੂਰਨ ਮੰਨਦੇ ਆ ਕਿ ਇਹ ਜਿਹੜੇ ਉਧਰਲੇ ਪਾਸੇ ਹੋ ਸਕਦੀ, ਪਰ ਨਾਲ ਨਾਲ ਇਹਦੇ ਸਾਈਡ ਇਫੈਕਟ ਵੀ, ਹਾਈ ਬਲੱਡ ਪ੍ਰੈਸ਼ਰ, ਡਾਇਰੀਆ ਜਾਂ ਮਤਲਬ ਕਈ ਉਦਾਂ ਦੀਆਂ ਪ੍ਰੋਬਲਮ ਹੋ ਸਕਦੀਆਂ। ਪਰ ਉਹ ਕਹਿੰਦੇ ਇਸ ਕੇਸ ਦੇ ਨਾਲ ਸਾਨੂੰ ਇੱਕ ਨਵੀਂ ਰਿਸਰਚ ਮਿਲ ਗਈ ਆ ਕਿ ਜਿਹੜੇ ਚਿੱਟੇ ਵਾਲ ਉਹਨਾਂ ਨੂੰ ਕਾਲੇ ਕਿੱਦਾਂ ਜਾ ਸਕਦਾ। ਪਰ ਹਾਲਾਂਕਿ ਇਹਨੂੰ ਮਤਲਬ ਕਾਸਮੈਟਿਕ ਟ੍ਰੀਟਮੈਂਟ ਵਜੋਂ ਸ਼ੁਰੂ ਕੀਤਾ ਜਾ ਸਕਦਾ ਕਿ ਨਹੀਂ, ਇਹ ਹਜੇ ਬਹੁਤ ਮਤਲਬ ਸਮੇਂ ਤੋਂ ਪਹਿਲਾਂ ਦੀ ਗੱਲ ਆ। ਪਰ ਘੱਟੋ ਘੱਟ ਉਹਨਾਂ ਡਾਕਟਰਾਂ ਨੂੰ, ਉਹਨਾਂ ਵਿਗਿਆਨੀਆਂ ਨੂੰ ਇੱਕ ਜਿਹੜਾ ਉਹ ਮਾਮਲਾ ਮਿਲ ਗਿਆ ਵੀ ਜਿਸ ਮਾਮਲੇ ਦੇ ਨਾਲ ਉਹ ਸਮਝ ਸਕਦੇ ਆ ਕਿ ਜਿਹੜੇ ਵਾਲਾਂ ਦਾ ਰੰਗ ਬਦਲਣ ਦਾ ਪ੍ਰੋਸੈਸ ਕੀ ਹੈ, ਤੇ ਹੋ ਸਕਦਾ ਕੱਲ ਨੂੰ ਇਦਾਂ ਦੀ ਕੋਈ ਦਵਾਈ ਆ ਜਾਏ ਕਿ ਕਿਸੇ ਨੂੰ ਵਾਲ ਕਾਲੇ ਨਾ ਕਰਨੇ ਪੈਣ ਤੇ ਉਹ ਦਵਾਈ ਦੇ ਨਾਲ ਹੀ ਉਹਦਾ ਜਿਹੜਾ ਰੰਗ ਆ ਉਹ ਚਿੱਟਿਆਂ ਤੋਂ ਕਾਲਾ ਹੋ ਜਾਵੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।